ਦੇਰ ਰਾਤ ਮੋਹਾਲੀ ਦੇ ਫੇਜ਼ ਸੱਤ ਦੇ ਵਿੱਚ, ਕਹਿ ਸਕਦੇ ਹਾਂ ਪੌਸ਼ ਇਲਾਕੇ ਦੇ ਵਿੱਚ, ਇੱਕ ਦੋ ਬਾਈਕ ਸਵਾਰਾਂ ਵੱਲੋਂ ਅੰਧਾਧੁੰਦ ਫਾਇਰਿੰਗ ਜਿਹੜੀ ਕੀ ਇੱਕ ਵਿਅਕਤੀ ਦੇ ਘਰ ਦੇ ਉੱਪਰ ਕੀਤੀ ਜਾਂਦੀ ਹੈ। ਹਾਲਾਂਕਿ ਇਸੇ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਵੱਡੇ ਪੱਧਰ ਕਹਿ ਸਕਦੇ ਕਿ ਅ, ਪੱਚੀ ਤੋਂ ਤੀਹ ਜਿਹੜੇ ਕਿ ਰਾਊਂਡ ਫਾਇਰ ਜਿਹੜੇ ਹੈਗੇ ਨੇ ਉੱਧਰ ਕੀਤੇ ਗਏ ਨੇ। ਐਸੇ ਸਾਡੇ ਨਾਲ ਡੀਐਸਪੀ ਜਿਹੜੇ ਹੈਗੇ ਨੇ ਪ੍ਰਿਥਵੀ ਸਿੰਘ ਚਹਿਲ ਜੀ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੇ ਕੀ ਹੈ ਪੂਰਾ ਮਸਲਾ ਤੇ ਕਿਉਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਅ, ਜੀ ਕਰੀਬ ਸਾਢੇ ਕੁ ਬਾਰਾਂ ਵਜੇ ਸਾਨੂੰ ਰਾਤ ਇਨਫੋਰਮੇਸ਼ਨ ਮਿਲੀ ਕਿ ਫਾਇਰਿੰਗ ਹੋਈ ਹੈ ਅ, ਸੱਤ ਫੇਜ਼ ਦੇ ਵਿੱਚ, ਤੇ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ, ਉੱਥੇ ਫਾਇਰਿੰਗ ਨਾਲ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕੁਝ ਗੱਡੀਆਂ ਖੜੀਆਂ ਸੀ, ਉਹਨਾਂ ਤੇ ਫਾਇਰਿੰਗ ਕੀਤੀ ਗਈ ਤੇ ਗੇਟ ਤੇ ਫਾਇਰਿੰਗ ਕੀਤੀ ਗਈ ਘਰ ਦੇ। ਤੇ ਮੌਕੇ ਤੇ ਜਾ ਕੇ ਅ, ਜਿਹੜੇ ਉੱਥੇ ਖੋਲ ਵਗੈਰਾ ਸੀ, ਅਸੀਂ ਆਪਣੇ ਕਬਜ਼ੇ ਦੇ ਵਿੱਚ ਲਏ ਤੇ ਇਹਦਾ ਜਿਹੜਾ ਮੁਕੱਦਮਾ ਰਜਿਸਟਰ ਕਰਕੇ ਹੁਣ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਿਹੜੇ ਬੰਦੇ ਫਾਇਰਿੰਗ ਕਰਕੇ ਗਏ ਨੇ, ਉਹਨਾਂ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਚੱਲ ਰਹੀ ਹੈ ਜੀ।
ਸਰ, ਇਹਨਾਂ ਦਾ ਕੋਈ ਐਂਟਰੀ ਜਾਂ ਐਗਜ਼ਿਟ ਰੂਟ ਪਤਾ ਲੱਗ ਸਕਿਆ? ਕਿਉਂਕਿ ਲਗ ਆਪਣਾ ਕਹਿ ਸਕਦੇ ਹਾਂ ਮੋਹਾਲੀ ਇੱਕ ਟਰਾਈ ਸਿਟੀ ਹੈ ਤੇ ਵੱਡੇ ਪੱਧਰ ਤੇ ਕੈਮਰਾ ਕੈਮਰਾ ਜਿਹੜੇ ਕਿ ਲਗਾਏ ਜਾ ਚੁੱਕੇ ਨੇ ਇੱਥੇ, ਤੇ ਹੁਣ ਉਹ ਤੋਂ ਕੁਝ ਫਾਇਦਾ ਮਿਲਿਆ ਆਪਾਂ ਨੂੰ?
ਹਾਂ, ਵੱਖਰੀਆਂ ਵੱਖਰੀਆਂ ਟੀਮਾਂ ਸਾਡੀਆਂ ਵਰਕ ਕਰ ਰਹੀਆਂ ਨੇ ਇਸ ਚੀਜ਼ ਤੇ ਜੀ। ਸੀਸੀਟੀਵੀ ਕੈਮਰਾਜ਼ ਚੈੱਕ ਕੀਤੇ ਜਾ ਰਹੇ ਨੇ ਤੇ ਇਹਨਾਂ ਦਾ ਜਿਹੜਾ ਰੂਟ ਹੈ, ਜਿਸ ਰੂਟ ਤੋਂ ਐਂਟਰ ਕਰੇ ਨੇ, ਐਗਜ਼ਿਟ ਕਰੇ ਨੇ, ਉਹ ਸਾਰੀਆਂ ਚੀਜ਼ਾਂ ਵੈਰੀਫਾਈ ਕੀਤੀਆਂ ਜਾ ਰਹੀਆਂ ਨੇ ਜੀ।
ਤੇ ਸਰ, ਕੋਈ ਗੈਂਗਸਟਰ ਐਂਗਲ ਨਿਕਲ ਕੇ ਸਾਹਮਣੇ ਆਇਆ? ਕਿਉਂਕਿ ਇਹਨਾਂ ਨੂੰ ਥ੍ਰੈਟ ਕਾਲ ਸੀ ਜਾਂ ਕਿਉਂ ਐਡੀ ਵੱਡੀ ਘਟਨਾ ਨੂੰ ਅੰਜਾਮ ਜਿਹੜਾ ਕਿ ਹੈਗਾ ਦੋ ਬਾਈਕ ਸਵਾਰਾਂ ਵੱਲੋਂ ਦਿੱਤਾ ਗਿਆ ਜੀ?
ਅ, ਉੱਥੋਂ ਮੌਕੇ ਤੋਂ ਜੀ ਇੱਕ ਅ, ਕਾਗਜ਼ ਵੀ ਬਰਾਮਦ ਹੋਇਆ ਜਿਹਦੇ ਉੱਤੇ ਕਾਲਾ ਰਾਣਾ ਲਿਖਿਆ ਹੋਇਆ ਸੀਗਾ ਜੀ। ਸੋ ਕਾਲਾ ਰਾਣਾ ਇੱਕ ਗੈਂਗਸਟਰ ਹੈਗਾ ਤੇ ਅ, ਉਹਦੇ ਵੱਲੋਂ ਇਹ ਕੀਤਾ, ਅ, ਮਤਲਬ ਕਿ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹਨਾਂ ਉਹਦੇ ਵੱਲੋਂ ਲਈ ਗਈ ਹੈ ਜੀ।
ਤੇ ਸਰ, ਇਹਦੇ 'ਚ ਇਹ ਨਹੀਂ ਨਿਕਲ ਕੇ ਆਇਆ ਸਾਹਮਣੇ ਕਿ ਕਿਉਂ ਫਾਇਰਿੰਗ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਨਹੀਂ, ਕੋਈ ਥ੍ਰੈਟ ਕਾਲ ਸੰਬੰਧੀ ਅ, ਪਰਿਵਾਰ ਵੱਲੋਂ ਜਿਨ੍ਹਾਂ ਦੇ ਫਾਇਰਿੰਗ ਹੋਈ ਹੈ, ਕੋਈ ਵੀ ਗੱਲ ਸਾਨੂੰ ਨਹੀਂ ਹਾਲੇ ਤੱਕ ਕੋਈ ਦੱਸੀ ਗਈ, ਪਰ ਇਹ ਮੈਟਰ ਜਿਹੜਾ ਹੈ ਵੈਰੀਫਾਈ ਕਰ ਰਹੇ ਹਾਂ। ਫੈਮਿਲੀ ਦੇ ਵਿੱਚ ਅ, ਕਈ ਮੈਂਬਰਸ ਨੇ ਤੇ ਸਾਰੇ ਮੈਂਬਰਸ ਤੋਂ ਅਸੀਂ ਹਲੇ ਜਿਹੜੀ ਉਹਨਾਂ ਦੀ ਕੁਐਸਚਨਿੰਗ ਕੀਤੀ ਜਾ ਰਹੀ ਹੈ ਤੇ ਜੋ ਵੀ ਗੱਲ ਸਾਹਮਣੇ ਆਊਗੀ ਤੇ ਉਹਨੂੰ ਅਸੀਂ ਆਪਣੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਅਸੀਂ ਲੈ ਕੇ ਆਵਾਂਗੇ ਜੀ।
ਤੇ ਸਰ, ਟੀਮਾਂ ਗਠਿਤ ਕਰ ਦਿੱਤੀਆਂ ਗਈਆਂ, ਕਿੰਨੀਆਂ ਕੁ ਟੀਮਾਂ ਜਿਹੜੀਆਂ ਗਈਆਂ ਇਸ ਕੇਸ ਨੂੰ ਸੋਲਵ ਕਰਨ ਲਾਈਆਂ ਗਈਆਂ?
ਅ, ਥਾਣਾ ਮਟੌਰ ਦੀ ਅ, ਟੀਮਾਂ ਲੱਗੀਆਂ ਹੋਈਆਂ ਨੇ, ਮਾਨਯੋਗ ਐਸਐਸਪੀ ਸਾਹਿਬ ਅ, ਮੋਹਾਲੀ ਜੀ ਦੀ ਗਾਈਡੈਂਸ ਹੇਠ ਸੀਆਈਏ ਦੀ ਟੀਮਾਂ, ਇਸ ਤੋਂ ਇਲਾਵਾ ਅ, ਜਿਹੜੀ ਥਾਣਾ ਮਟੌਰ ਦੀਆਂ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ ਇਸ ਕੰਮ ਤੇ ਜੀ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨਿਕਲ ਕੋਈ ਸਾਹਮਣੇ ਆਇਆ ਕਿ ਮੋਟਰਸਾਈਕਲ ਤੇ ਕੋਈ ਨੰਬਰ ਪਲੇਟਸ ਵਗੈਰਾ ਲੱਗੀਆਂ ਸੀਗੀਆਂ ਜਾਂ ਕਿ- ਕਿਵੇਂ ਸੀ?
ਅ, ਜੀ, ਨੰਬਰ ਪਲੇਟਸ ਵਗੈਰਾ ਉਹਦੇ ਤੇ ਲੱਗੀਆਂ ਸੀਗੀਆਂ ਜੀ। ਅ, ਬਾਕੀ ਜਿਹੜੇ ਅ, ਉਹ ਜਿਵੇਂ ਕਿ ਮੈਂ ਦੱਸਿਆ, ਸੀਸੀਟੀਵੀ ਕੈਮਰਾਜ਼ ਦੇ ਥਰੂ ਅਸੀਂ ਜਿਹੜਾ ਉਹਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਤਕਰੀਬਨ ਕਿੰਨੇ ਰਾਊਂਡ ਫਾਇਰ ਕੀਤੇ ਗਏ ਨੇ?
ਅ, ਕਰੀਬ ਪੱਚੀ ਰਾਊਂਡ ਫਾਇਰ ਕੀਤੇ ਗਏ ਨੇ ਜੀ।
ਬਿਲਕੁਲ, ਇਹ ਸਨ ਡੀਐਸਪੀ ਪ੍ਰਿਥਵੀ ਸਿੰਘ ਚਹਿਲ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ।
ਜੀ, ਐਕਚੁਅਲੀ ਮਨਿੰਦਰ ਸਿੰਘ ਸਰਦਾਰ ਜੀ ਨੌ ਸੌ ਪੰਤਾਲੀ ਨੰਬਰ ਘਰ ਹੈ, ਫੇਸ ਸੱਤ ਦੇ ਵਿੱਚ ਰਹਿੰਦੇ ਨੇ। ਇਹਨਾਂ ਦੇ ਦੋ ਬੇਟੇ ਨੇ, ਇੱਕ ਬੇਟਾ ਆਪਣਾ ਕੰਮ ਕਰਦਾ, ਇੱਕ ਕਿਤੇ ਜੌਬ ਕਰਦੇ ਹੈਗੇ ਆ। ਸੋ ਇਹ ਕਹਿੰਦੇ ਵੀ ਸਾਡੀ ਕਿਸੇ ਨਾਲ, ਹਾਲਾਂਕਿ ਸ਼ਰੀਫ ਬੰਦੇ ਆ, ਬਹੁਤ ਹੀ ਸ਼ਰੀਫ, ਮੈਂ ਸਮਝਦਾ ਕਿ ਮਤਲਬ ਵੀ ਇਹੋ ਜਿਹੇ ਬੰਦੇ ਨਾਲ ਵੀ ਇਹੋ ਜਿਹਾ ਹਾਦਸਾ ਵਾਪਰ ਜੇ ਤਾਂ ਬਹੁਤ ਹੀ ਮਾੜੀ ਗੱਲ ਹੈ। ਮੈਂ ਕੱਲ੍ਹ ਪਰਸੋਂ ਵੀ ਕੋਈ ਇੰਟਰਵਿਊ ਦੇ ਰਿਹਾ ਸੀ, ਉੱਥੇ ਗੱਲ ਕੀਤੀ ਸੀ, ਉਹ ਕਹਿੰਦੇ ਸੀ ਕਿ ਜੀ ਮੋਹਾਲੀ ਦੇ ਲਾਅ ਐਂਡ ਆਰਡਰ ਦਾ ਬਹੁਤ ਮਾੜੀ ਹਾਲਤ ਹੈ, ਕਦੇ ਉਹ ਮਾਲ ਦੇ ਬਾਹਰ ਗੋਲੀਆਂ ਚੱਲ ਗਈਆਂ, ਕਦੇ ਉੱਥੇ ਗੋਲੀ ਚੱਲ ਗਈ। ਸੋ ਮੈਂ ਕਿਹਾ ਸੀਗਾ, ਮੈਂ ਕਿਹਾ ਜੀ ਤੁਸੀਂ ਮਤਲਬ ਵੀ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਮੋਹਾਲੀ ਵਿੱਚ ਪੱਚੀ ਲੱਖ ਦੀ ਪਾਪੂਲੇਸ਼ਨ ਹੈ ਪੂਰੇ ਜ਼ਿਲ੍ਹੇ ਦੀ।
ਔਰ ਉਹਦੇ ਵਾਸਤੇ ਸਿਰਫ ਨੌ ਸੌ ਤੋਂ ਲੈ ਕੇ ਹਜ਼ਾਰ ਨਫਰੀ ਹੈ, ਇੰਨੇ ਕੁ ਮੁਲਾਜ਼ਮ ਨੇ ਪੂਰੇ ਜ਼ਿਲ੍ਹੇ ਦੇ ਵਿੱਚ। ਔਰ ਉਹਦੇ ਵਿੱਚ ਉਹ ਕਾਫੀ ਕੋਈ ਛੁੱਟੀ 'ਤੇ ਵੀ ਹੁੰਦਾ, ਕੋਈ ਬਿਮਾਰ ਵੀ ਹੁੰਦਾ, ਕੋਈ ਕੋਰਟਾਂ ਦੇ ਵਿੱਚ ਵੀ ਗਏ ਹੋਏ ਨੇ, ਕੁਝ ਗਨਮੈਨ ਵੀ ਹੈਗੇ ਨੇ। ਔਰ ਦੂਸਰੀ ਗੱਲ, ਜਿੱਧਰ ਮਤਲਬ ਜਿਹੜੀ ਅੱਜ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਜੋ ਸੀ ਐਮ ਸਾਹਿਬ ਸਾਡੇ ਪੰਜਾਬ ਦੇ ਹੈਗੇ ਨੇ, ਮੁੱਖ ਮੰਤਰੀ ਸਾਹਿਬ, ਉਹਨਾਂ ਦੇ ਪਰਿਵਾਰ ਦੇ ਚਾਰ ਜੀ ਨੇ ਘਰ ਦੇ, ਉਹਨਾਂ ਕੋਲੇ ਗਿਆਰਾਂ ਬਾਰਾਂ ਸੌ ਮੁਲਾਜ਼ਮ ਹੈ ਉਹਨਾਂ ਦੀ ਸਿਕਿਉਰਿਟੀ ਕਰਨ ਵਾਸਤੇ। ਸੋ ਜੋ ਅੱਜ ਇਹ ਪਾਵਰ ਦੇ ਵਿੱਚ ਸਰਕਾਰ ਆਈ ਸੀਗੀ, ਉਹ ਤਾਂ ਇਹ ਕਹਿ ਕੇ ਆਏ ਸੀ ਕਿ ਅਸੀਂ ਆਮ ਬੰਦੇ ਆ, ਸਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ, ਅਸੀਂ ਲੋਕਾਂ ਦੀ ਸਿਕਿਉਰਿਟੀ ਕਰਨੀ ਆ। ਪਰ ਹੋ ਉਲਟ ਰਿਹਾ ਜੋ ਅੱਜ ਸਾਨੂੰ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ, ਜਿਹੜਾ ਦੇਖੋ ਅਸੀਂ ਇਹਨੂੰ ਰਾਜਧਾਨੀ ਵੀ ਕਹਿੰਦੇ ਹਾਂ ਪੰਜਾਬ ਦੀ, ਔਰ ਜਿਹੜਾ ਮੋਹਾਲੀ ਦਾ ਸੱਤ ਫੇਸ ਹੈਗਾ, ਇਹਨੂੰ ਤਾਂ ਅਸੀਂ ਸੈਂਟਰ ਮਤਲਬ ਹਾਰਟ ਕਹਿੰਦੇ ਹਾਂ ਮੋਹਾਲੀ ਦਾ। ਅੱਜ ਇੱਥੇ ਤੇ ਵੀ ਇੱਥੇ ਹੀ ਮਤਲਬ ਇਹੋ ਜਿਹੀਆਂ ਜਿਹੜੀਆਂ ਘਟਨਾ ਵਾਪਰਦੀਆਂ ਨੇ, ਤੇ ਮੈਂ ਸਮਝਦਾ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਪਰ ਮੈਨੂੰ ਭਾਈ ਦੇ ਤਰਸ ਇਸ ਗੱਲ ਤੋਂ ਆਇਆ ਕਿ ਇਹਨਾਂ ਨੇ ਵਿਚਾਰਿਆਂ ਨੇ ਇਹ ਨਹੀਂ ਕਿਹਾ ਕਿ ਜੀ ਕੋਈ ਫੋਰਸ ਵਧਾਓ, ਕੋਈ ਰਾਤ ਨੂੰ ਪੈਟਰੋਲਿੰਗ ਵਧਾ ਦਿਓ, ਕੋਈ ਮੁਲਾਜ਼ਮ ਗੇੜਾ ਮਾਰਨ। ਇਹਨਾਂ ਨੇ ਇਹ ਕਿਹਾ ਕਿ ਜੀ ਕੈਮਰੇ ਵਧਾ ਦਿਓ, ਕਿਉਂਕਿ ਇਹ ਵੀ ਢੇਰੀ ਢਾਈ ਬੈਠੇ ਨੇ, ਇਹਨਾਂ ਨੂੰ ਲੱਗਦਾ ਕਿ ਯਾਰ ਇਹ ਕੰਮ ਹੋਣਾ ਨਹੀਂ।
ਦੋ ਬਾਈਕ ਸਵਾਰ, ਅਣਪਛਾਤੇ ਬਾਈਕ ਸਵਾਰ ਜਿਹੜੇ ਕਿ ਹੈਗੇ ਨੇ, ਫੇਸ ਕਵਰ ਕਰਕੇ ਉੱਧਰ ਆਉਂਦੇ ਨੇ ਤੇ ਉਹਨਾਂ ਵੱਲੋਂ ਰਾਊਂਡ ਤਕਰੀਬਨ ਉਹਨਾਂ ਦੇ ਘਰ ਤੇ ਆਸ-ਪਾਸ ਹੀ ਖੜੀਆਂ ਗੱਡੀਆਂ ਦੇ ਉੱਪਰ ਜਿਹੜੇ ਕਿ ਵੀਹ ਤੋਂ ਪੱਚੀ ਰਾਊਂਡ ਫਾਇਰ ਜਿਹੜੇ ਕਿ ਕੀਤੇ ਗਏ ਨੇ। ਫਿਲਹਾਲ ਦੀ ਘੜੀ ਪੁਲਿਸ ਵੱਲੋਂ ਸੀਸੀਟੀਵੀ ਕੈਮਰਾਸ ਖੰਗਾਲੇ ਜਾ ਰਹੇ ਨੇ ਤੇ ਜਲਦੀ ਦਾਅਵਾ ਕੀਤਾ ਜਾ ਰਿਹਾ ਕਿ ਆਰੋਪੀਆਂ ਨੂੰ ਜਲਦ ਹੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਜਾਏਗਾ। ਮੋਹਾਲੀ ਤੋਂ Manish Shanker, Bharat Newsline.
ਤੁਸੀਂ Australia, England, New Zealand, Canada ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।